ਜਿਵੇਂ ਪਹਿਲੇ ਕਾਲੀ ਦਲ ਦੇ ਪ੍ਰਧਾਨ ਸਾਹਿਬ ਹੁੰਦਰ ਸਾਹਿਬ ਨੇ ਬੜੇ ਵਧੀਆ ਸ਼ਬਦਾਂ ਨਾਲ ਤਾਮੀ ਸਾਹਿਬ ਦੀ ਸਖਸ਼ੀਅਤ ਬਾਰੇ ਗੱਲਾਂ ਕੀਤੀਆਂ ਜੀ ਤਾਂ ਤਾਮੀ ਸਾਹਿਬ ਦਾ ਪਰਿਵਾਰ ਉਹਨਾਂ ਦਾ ਪਚੋਕੜ ਉਹਨਾਂ ਦੀ ਸੇਵਾ ਮੈਨੂੰ ਲੱਗਦਾ ਬਹੁਤ ਘੱਟ ਲੋਕ ਹੈ ਜਿਨ੍ਹਾਂ ਦਾ ਇਹ ਜਾ ਹਿਸਟੋਰਿਕ ਇਤਿਹਾਸ ਹੋਇਆ ਸਾਨੂੰ ਬੜੀ ਖੁਸ਼ੀ ਹੈ ਕਿ ਜਿਹੜਾ ਅੱਜ ਦੇ ਦੌਰ ਵਿੱਚ ਜਦੋਂ بڑے ਹਮਲੇ ਆਪਣੇ ਤੇ ਹੋ ਰਹੇ ਐ ਅੱਜ ਜਿਹੜੀ ਹਾਲਾਤ ਆਪਣੇ ਸਿੱਖ ਕੌਮ ਨਾਲ ਜਿਹੜਾ ਤੱਕੇ ਦਾ ਹਾਲਾਤ ਬਣੇ ਪਏ ਐ ਡਟ ਕੇ ਮੁਕਾਬਲਾ ਕਰਨ ਦੀ ਲੋੜ ਐ ਕੌਮ ਨੂੰ ਦੇਖੋ ਆਪਣੀ ਤਾਕਤ ਕੌਮ ਦੀ ਤਾਕਤ ਆਪਣੇ ਗੁਰੂ ਘਰਾਂ ਤੋਂ ਆਉਂਦੀ ਐ ਤਕਸਬਾਂ ਤੇ ਆਪਣੂੰ ਸ਼ਕਤੀ ਮਿਲਦੀ ਐ ਤੁਸੀਂ ਦੇਖਿਆ ਕਿ ਜਿਵੇਂ ਤੱਕ ਹਜ਼ੂਰ ਸਾਹਿਬ ਤੋਂ ਲੈ ਕੇ ਤੱਕ ਪਟਨਾ ਸਾਹਿਬ ਤੋਂ ਲੈ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲੈ ਕੇ ਉਹਦੇ ਬਾਅਦ ਐਸਜੀਪੀਸੀ ਨੂੰ ਤੋੜ ਕੇ ਹਰਿਆਣਾ ਵਿੱਚ ਕਬਜ਼ੇ ਕਰਕੇ ਬਾਰਡਰ ਤੇ ਆਪਣੇ ਦੁਸ਼ਮਣ ਪਹੁੰਚੇ ਪਏ ਤੇ ਇਸ ਸਮੇਂ ਚ ਆਪਣੀ ਸਾਰੀ ਸੂਚੀ ਕੌਮ ਨੂੰ ਇਕੱਠੇ ਹੋ ਕੇ ਆਪਣੀ ਏਕਤਾ ਇਕੱਠੇ ਹੋ ਕੇ ਆਪਣੇ ਦੁਸ਼ਮਣਾਂ ਨੂੰ ਪਛਾਨੀਏ ਤੇ ਆਪਣੀ ਕੌਮ ਇਕੱਠੇ ਹੋ ਕੇ ਲੜਾਈ ਲੜੀਏ ਤਾਂ ਹੀ ਆਪਾਂ ਜਿੱਤ ਸਕਾਂਗੇ ਇਸ ਕਰਕੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਡਾ ਮਾਨ ਰੱਖਿਆ ਤਾਮੀ ਸਾਹਿਬ ਨੇ ਪਾਰਟੀ ਦੇ ਵਫਾਦਾਰ ਸਪਾਈ ਹੈ ਪੂਰੀ ਜ਼ਿੰਦਗੀ ਇਹਨਾਂ ਨੇ ਪਾਰਟੀ ਦੀ ਸੇਵਾ ਵਾਸਤੇ ਲਾਈ ਹੈ ਤੇ ਇਹਨਾਂ ਦੇ ਸਮੇਂ 'ਚ ਐਸਜੀਪੀਸੀ ਨੇ ਬਹੁਤ ਵਧੀਆ ਕਾਰਜਕਾਰੀ ਰਹੀ ਹੈ ਤੇ ਮੈਨੂੰ ਅੱਜ ਬੜੀ ਖੁਸ਼ੀ ਹੈ ਤੇ ਮੈਂ ਧੰਨਵਾਦ ਕਰਦਾ ਤਾਮੀ ਸਾਹਿਬ ਦਾ ਜਿਨੇ ਸਾਰੀ ਸਮੂਹੀ ਸੰਗਤ ਦੀ ਭਾਵਨਾ ਨੂੰ ਸਮਝ ਕੇ ਆਪਣੀ ਜ਼ਿੰਮੇਵਾਰੀ ਵਾਪਸ ਲੈ ਲਈ ਹੈ ਵਾਹਿਗੁਰੂ ਜੀ ਦਾ ਖਾਲਸਾ ਚੱਕ ਕਰਿਓ ਜੀ ਇਹ ਦੇ ਸੁਣ ਕੇ ਖੁਸ਼ੀ ਵੀ ਹੋਊਗੀ ਕਿ ਸਰਬਾਰ ਹਰਿ ਜੀ ਦੇ ਸੋਧਾਮੀ ਸਾਹਿਬ ਇੱਕ ਬਹੁਤ ਨੇਕ ਇਨਸਾਨ ਨੇ ਬਹੁਤ ਇਮਾਨਦਾਰ ਨੇ ਦਲੇਰ ਨੇ ਕੁਰਬਾਨੀ ਵਾਲੇ ਨੇ ਕਾਬਲ ਨੇ ਧਾਰਮਿਕ ਨੇ ਜੋ ਇੱਕ ਇਨਸਾਨ ਚ ਗੁਣ ਪ੍ਰਮਾਤਮਾ ਕਿਸੇ ਕਿਸੇ ਚ ਦਿੰਦਾ ਜਿਹੜੇ ਕਿ ਨਾ ਚਲੇ ਇਸ ਕਰਕੇ ਅੱਜ ਸਾਰਾ ਪੰਜਾਬ ਸਾਰੀ ਸੰਗਤ ਸਾਰਾ ਸਿੱਖ ਜਗਤ ਤੇ ਦਾਸਬੇ ਪਾਰਟੀ ਵੱਲੋਂ ਸਸਵੀਰ ਸਿੰਘ ਬਾਦਲ ਜੀ ਪਾਰਟੀ ਵੱਲੋਂ ਸੇਖੋਂ ਸਾਹਿਬ ਜਲਵੇਜ ਸਿੰਘ ਪਾਰਟੀ ਵੱਲੋਂ ਪਹਿਲਾਂ ਵੀ ਸਾਰੇ ਮੈਂਬਰ ਐਸਜੀਪੀਸੀ ਆਏ ਐਗਜ਼ੈਕਟਿਵ ਆਈ ਹੋਰ ਸੰਗਤ ਵੀ ਬਹੁਤ ਆਈ ਹੈ ਸਾਰਿਆਂ ਨੇ ਅਪੀਲ ਕੀਤੀ ਅੱਜ ਮੈਂ ਬੇਨਤੀ ਕਰਦਾ ਕਿ ਸਮਾਂ ਇਸ ਕਰਕੇ ਤਾਂ ਮਿਸਾਲ ਹੁਣ ਤੁਹਾਨੂੰ ਇਹ ਸਾਰੇ ਇਹ ਰੀਤ ਆਰਮਕੋ ਗੁਆਈ ਹੈ ਇਹ ਆਪ ਸਾਹਮਣੇ ਚਾਹੀਦੇ ਆ ਇਸ ਵੇਲੇ ਸਮੇਂ ਦੀ ਲੋੜ ਹੈ ਔਰ ਤੁਹਾਡੀ ਸਾਨੂੰ ਸੂਬੇ ਨੂੰ ਪਾਰਟੀ ਨੂੰ ਧਰਮ ਨੂੰ ਜ਼ਰੂਰਤ ਹੈ ਤਾਂ ਕਿ ਇਹ ਸਾਰਾ ਜੋ ਹੈ ਤੁਸੀਂ ਸੰਭਾਲੋ ਤੇ ਤਕੜੇ ਹੋ ਕੇ ਆਪਾਂ ਇਹ ਸੇਵਾ ਕਰੀਏ ਇਹ ਤੁਹਾਨੂੰ ਸਾਡੇ ਸਾਰੇ ਵੱਲੋਂ ਬੇਨਤੀ ਹੈ ਜੋ ਮੈਨੂੰ ਉਮੀਦ ਹੈ ਕਿ ਤੁਸੀਂ ਸਾਡੀ ਬੇਨਤੀ ਨੂੰ ਮਨਜ਼ੂਰ ਕਰੋਗੇ ਬੋਲੇ ਜੀ ਸੋ ਦਿਹਾੜ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੇ ਲੰਮੇ ਸਮੇਂ ਤੋਂ ਬਖ ਬਖ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਹਿਬਾਨ ਸਿੰਘ ਸਹਿਬਾਨ ਤੇ ਸ਼੍ਰੋਮਣੀ ਕਾਲੀ ਦਲ ਬਲੋਂ ਬਾਰ ਬਾਰ ਮਿਰਤੇ ਇਸ ਗੱਲ ਦਾ ਕਿਹਾ ਜਾ ਰਿਹਾ ਸੀ ਕਿ ਤੁਸਤੀਪਾ ਵਾਪਸ ਲਿਆ ਉਹਦੇ ਬਾਰੇ ਮੈਂ ਪਹਿਲਾਂ ਵੀ ਕਲੀਅਰ ਕਰ ਚੁੱਕਾ ਸੀ ਕੱਲ੍ਹ ਅਡਜਕਟ ਕਮੇਟੀ ਨੇ ਜਿਹੜਾ ਮਤਾ ਸੀ ਉਹਦੇ ਅਨੁਸਾਰ ਇਹ ਅਸਤੀਫਾ ਮੇਰਾ ਨਾਮ ਮਨਜ਼ੂਰ ਕਰ ਦਿੱਤਾ ਤੇ ਅੱਜ ਸਾਰੀ ਲੀਡਰਸ਼ਿਪ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਸਰਦਾਰ ਗੁਰਵਿੰਦਰ ਸਿੰਘ ਜੀ ਖੌਂਦੜ ਛੇਕੋਂ ਖਾਦ ਸਰਦਾਰ ਜਨਵੇਜਾ ਸਿੰਘ ਜੀ ਤੇ ਬਹੁਤ ਸਾਰੇ ਸਾਡੇ ਸ਼ਮਣੀ ਕਮੇਟੀ ਦੇ ਮੈਂਬਰ ਪਹੁੰਚੇ ਆ ਸੋ ਇਹਨਾਂ ਦੀ ਹੁਕਮਿਆਂ ਸਹਿਕਪੰਦਾ ਸਿਰ ਮੱਤੇ ਤੇ ਮੈਂ ਇੱਕ ਦੋ ਚਾਰ ਦਿਨ ਦੇ ਵਿੱਚ ਜਾ ਕੇ ਆਪਣੀ ਉਹ ਜਿਹੜੀ ਸੇਵਾ ਦੁਬਾਰਾ ਤੋਂ ਸੰਭਾਲ ਲਓ। ਬੋਲੇ ਸੋ ਨਿਹਾਲ